ਸੱਜਣੋ, ਖੋਸਾ ਰਣਧੀਰ ਪਿੰਡ ਜ਼ਿਲ੍ਹੇ ਮੋਗੇ ਦਾ ਤੇ ਬਾਈ ਹਰਾਂ ਦਾ ਕਾਰਾਂ ਦਾ ਮੰਨ ਕੇ ਚੱਲੋ ਕਾਰੋਬਾਰ ਆ, ਵੇਚ ਲੈਣ ਦਾ ਕੰਮ ਆ।
ਕੀ ਹੈ? ਲੱਗ ਜਾਂਦਾ।
ਬਰੀਜਾ ਖੜੀ ਆ, ਸਾਫ ਸੁਥਰੀ ਗੱਡੀ ਆ।
ਕਿਹਦਾ ਸੀਗਾ ਫੋਨ?
ਬਾਕੀ ਡਿਟੇਲ ਵੀਡੀਓ ਚ ਆ, ਸੋਚਿਆ ਸ਼ਾਰਟ ਵੀਡੀਓ ਵੀ ਤੁਹਾਨੂੰ ਜ਼ਰੂਰ ਵਿਖਾ ਦਈਏ।
ਉਹਨੂੰ ਕਹਿ ਰਹਿਣ ਦੇ ਯਾਰ, ਤੂੰ ਕਹਿਣਾ ਨਾ ਕਰਨਾ, ਐਵੇਂ ਰੋਜ਼ ਫੋਨ ਕਰਨ ਲੱਗ ਜਾਂਦਾ।
ਆ ਸਵਿਫਟ ਖੜੀ ਆ ਜਿਵੇਂ ਹਰਿਆਣਾ ਨੰਬਰ। ਉਦੋਂ ਬਾਅਦ ਸੱਜਣੋ ਇਹਨਾਂ ਦੇ ਜਿਹੜੇ ਮਾਡਲ ਮੋਡਲ ਸਾਰੇ ਵੀਰ ਤੋਂ ਡਿਟੇਲ ਲਈ ਵੀ ਆਪਾਂ ਵੀਡੀਓ 'ਚ। ਸ਼ੈਵਰਲੈਟ ਵਾਲਿਆਂ ਦੀ ਆ ਗਈ ਚੰਗੀ ਵੱਡੀ ਗੱਡੀ ਜੇ ਕੋਈ ਠੋਸ ਭਾਲਦਾ।
ਪੀਨੂ ਨੂੰ ਚਾਹ ਚੂ ਪਿਆ ਦਿਓ।
ਉਦੋਂ ਬਾਅਦ ਫੇਰ ਮੰਨ ਕੇ ਚੱਲੋ ਸਵਿਫਟ ਆ ਗਈ, ਓਕੇ ਰਿਪੋਰਟ ਗੱਡੀ ਆ, ਇਹ ਵੀ ਸਾਫ ਸੁਥਰੀ ਗੱਡੀ ਆ।
ਹੈਂ? ਹਾਂ,
ਰੇਟ ਵੀਡੀਓ ਦੇ ਵਿੱਚ ਮੈਂ ਸਾਰੇ ਪੁੱਛ ਪੱਛ ਕੇ ਲੇਖਾ ਜੋਖਾ ਜਿੰਨੇ ਕੁ ਨੌਲੇਜ ਸੀ ਉਹਨਾਂ ਕੁ ਤੁਹਾਡੇ ਨਾਲ ਸਾਂਝਾ ਕੀਤਾ ਵਾ।
ਉਹ ਪ੍ਰਿੰਟਰ ਇੱਕ ਦਾ ਸੀਗਾ, ਇੱਕ ਨਵਾਂ ਪਿਆ, ਜਮਾਂ ਹੀ ਲਿਆਂਦਾ ਸੀਗਾ, ਉਹ ਵੀਹ ਹਜ਼ਾਰ ਦਾ ਲਿਆਂਦਾ ਸੀ। ਉਹ ਉੱਧਰ ਮੈਂ ਕਹਿੰਦਾ ਜਦੋਂ ਕੰਮ ਜਿਹਾ ਇਹ ਵੀ ਬਾਹਰ ਨੂੰ ਕਹਿੰਦਾ ਮੈਂ ਜਾਣਾ, ਮੈਂ ਕਿਹਾ ਚੱਲ ਫਿਰ ਵੇਚ ਦੇ ਇਹਨੂੰ, ਨਵਾਂ ਨਾ ਜਮਾਂ ਹੀ ਨਵਾਂ ਉਹ।
ਲਾਈਕ ਸ਼ੇਅਰ ਸ਼ੂਰ ਕਰਦੇ ਤੇ ਦੱਬ ਕੇ ਹੌਸਲਾ ਵਧਾਈ ਕਰ ਦਿਓ ਭਰਾਵਾਂ ਦਾ, ਤੇ ਇਦਾਂ ਦੀਆਂ ਚੀਜ਼ਾਂ ਵੀ ਤੁਹਾਨੂੰ ਵਿਖਾਉਂਦੇ ਰਹੀਏ।
ਕਿੰਨੇ ਦਾ ਦੇਂਗਾ ਬਾਈ? ਮੈਂ ਕਿਹਾ ਦੋ ਤਿੰਨ ਹਜ਼ਾਰ ਘੱਟ ਦੇ ਦੇ, ਹੋਰ ਕੀ ਹੁੰਦਾ ਇਹ 'ਚ।
ਆਹ ਖੜੀ ਆ ਟਾਟਾ ਵਾਲਿਆਂ ਦੀ, ਬਿਲਕੁਲ ਹੀ ਨਵੀਂ ਗੱਡੀ ਆ, ਬਾਈ ਮਾਡਲ ਆ।
ਬਾਰਾਂ ਹਜ਼ਾਰ ਦੇ ਦਈਏ, ਤੇਰਾਂ ਹਜ਼ਾਰ ਦੇ ਦਈਏ, ਮੈਂ ਜਾ ਹੀ ਯਾਰ ਕੱਢੀ ਦਾ ਇੱਕ ਕਾਪੀ ਵੀ ਨਹੀਂ ਇਹਦੇ ਨਾਲ।
ਇਹਦਾ ਕੀ ਲੇਖਾ ਜੋਖਾ। ਤੇ ਆਹ ਆ ਗਈ ਵਰਨਾ ਐਟੋਮੈਟਿਕ। ਧੰਨਵਾਦ।